ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦਲਜੀਤ ਸਿੰਘ ਤੇ ਮੇਰਾ ਚੈਨਲ meri duniya mera safar। ਤੇ ਅੱਜ ਮੈਂ ਸਾਂਝ ਪਾਉਂਦੇ ਹਾਂ ਤੇ ਤੁਹਾਡੇ ਨਾਲ। ਤੇ ਅੱਜ ਘਰ ਦੀ ਥੋੜ੍ਹੀ ਸਫਾਈ ਕਰ ਰਹੇ ਹਾਂ। ਆਹ ਵੇਖੋ, ਆਹ ਬੂਟੀ ਹੈ, ਬੂਟੀ ਦਾ ਨਾਮ ਮੈਨੂੰ ਵੀ ਨਹੀਂ ਪਤਾ। ਤੇ ਅੱਜ ਕੱਲ੍ਹ ਜ਼ਿਆਦਾ ਖੇਤਾਂ ਵਿੱਚ ਪਾਈ ਜਾਂਦੀ ਹੈ। ਤੇ ਮੈਂ ਅੱਜ ਸਫਾਈ ਕਰਦੇ ਹਾਂ। ਬਾਰਿਸ਼ ਅੱਜ ਬਹੁਤ ਪਈ ਰਹੀ ਹੈ, ਮੀਂਹ ਦਾ ਕਾਫੀ ਰਿਹਾ, ਮੌਸਮ ਵੀ ਵਧੀਆ ਹੈ ਤੇ ਬੂਟੀ ਵੀ ਬੜੀ ਵਧੀਆ ਪੱਟੀ ਜਾ ਰਹੀ ਹੈ। ਤੇ ਸੋਚਿਆ ਤੇ ਅੱਜ ਕਿਉਂ ਨਾ ਬੂਟੀ ਪੱਟੀ ਜਾਵੇ। ਤੇ ਮੇਰੇ ਅੱਖਾਂ 'ਤੇ ਚੁੱਭਦੀ ਪਈ ਸੀ ਤੇ ਨਾਲੇ ਕਿਹਾ ਵੀ ਆ, ਹਜ਼ੂਰ ਆਏ ਹੈਂ ਤੋ ਕੁਛ ਸਾਫ ਕੀਆ ਜਾਏ, ਦਿਲ ਕੋ ਕੋਨੇ ਪਰ ਰੱਖ ਕਰ ਘਰ ਸਾਫ ਕੀਆ ਜਾਏ। ਤੇ ਘਰ ਨੂੰ ਵੀ ਸਾਫ਼ ਕਰਨਾ ਚਾਹੀਦਾ, ਦਿਲ ਤਾਂ ਸਾਫ਼ ਹੋਵੇ ਨਾ ਹੋਵੇ, ਘਰ ਜ਼ਰੂਰੀ ਸਾਫ਼ ਹੋਣਾ ਚਾਹੀਦਾ। ਤੇ ਆਪਣੇ ਆਪਣੇ ਤਰੀਕੇ ਅਪਣਾਈਏ। ਪਿੰਡਾਂ ਵਿੱਚ ਖਾਸ ਸਫਾਈਆਂ ਬਹੁਤ ਘੱਟ ਕਰਦੇ ਨੇ। ਘਰ ਕਿਹਾ ਜਾਂਦਾ ਇਹ ਤਾਂ ਸਾਰਾ ਕੰਮ ਸਰਪੰਚਾਂ ਦਾ ਵਾ। ਤੇ ਸਰਪੰਚ ਹੀ ਕਰੇ, ਅਸੀਂ ਤਾਂ ਨਹੀਂ ਕਰ ਸਕਦੇ। ਤੇ ਘਰ ਵਿੱਚ ਕਾਫੀ ਗੰਦ ਪਿਆ ਹੁੰਦਾ, ਗਲੀਆਂ ਵਿੱਚ ਚਿੱਕੜ ਹੁੰਦਾ ਤੇ ਸਰਪੰਚ ਨੂੰ ਦੋਸ਼ ਦਿੱਤਾ ਜਾਂਦਾ ਹੈ। ਇੱਥੋਂ ਤੱਕ ਸਰਪੰਚ ਰਾਹ ਵੀ ਬਣਾ ਦਿੰਦਾ, ਫਿਰ ਵੀ ਲੋਕ ਉਹਨੂੰ ਦੋਸ਼ ਹੀ ਦਿੰਦੇ ਨੇ, ਨਹੀਂ ਆਹ ਤੁਸੀਂ ਸਹੀ ਨਹੀਂ ਕੀਤਾ। ਤੇ ਗਲੀਆਂ ਸਾਫ਼ ਕਰਨੀਆਂ ਆਪਾਂ ਨੂੰ ਖੁਦ ਚਾਹੀਦੀਆਂ ਨੇ। ਜੇ ਤੁਹਾਡੇ ਕੋਲ ਟਾਈਮ ਹੈਗਾ, ਜੇ ਤੁਸੀਂ ਨਹੀਂ ਕੰਮ 'ਤੇ ਜਾ ਰਹੇ, ਤੇ ਸਫਾਈ ਕਰ ਸਕਦੇ ਹੋ। ਤੇ ਨਾਲੇ ਸਮਾਂ ਟਾਈਮ ਪਾਸ ਹੋ ਜਾਏਗਾ, ਨਾਲੇ ਸਫਾਈ ਵੀ ਹੋ ਜਾਏਗੀ, ਨਾਲੇ ਲੋਕੀ ਤੁਹਾਨੂੰ ਕੁਛ ਤਾਂ ਚੰਗਾ ਕਹਿਣਗੇ ਹੀ, ਤੁਸੀਂ ਸਫਾਈ ਕੀਤੀ ਹੈ, ਨਹੀਂ ਤਾਂ ਝਿੜਕਾਂ ਤਾਂ ਹਰ ਪੱਲੇ ਹੁੰਦੀਆਂ ਹੁੰਦੀਆਂ ਨੇ। ਤੇ ਸਫਾਈ ਜ਼ਰੂਰੀ ਹੈ। ਤੁਸੀਂ ਸਫਾਈ ਕਰੋਗੇ ਤਾਂ ਹਜ਼ੂਰ ਕਹਿਣਗੇ, ਤੁਸੀਂ ਅੱਜ ਚੱਜ ਦਾ ਕੰਮ ਕੀਤਾ ਹੈ। ਜੇ ਨਹੀਂ ਕੀਤਾ ਤਾਂ ਫਿਰ ਤਾਂ ਕਹੀ ਜਾਣਗੇ, ਵਿਹਲਾ ਟਾਈਮ ਪਾਸ ਕਰ ਰਿਹਾ ਬਾਈ, ਤੂੰ ਤਾਂ ਟਾਈਮ ਪਾਸ ਹੀ ਹੈ।
ਮਾਨ ਸਾਹਿਬ ਵੀ ਕਹਿੰਦੇ ਨੇ, ਜਿੱਥੇ ਸਫਾਈ ਉੱਥੇ ਖੁਦਾਈ। ਗੁਰਦਾਸ ਮਾਨ ਜੀ ਦਾ ਬਹੁਤ ਵੱਡਾ ਸੁਨੇਹਾ ਹੈ, ਹਰ ਬੰਦੇ ਨੂੰ ਮੰਨਣਾ ਚਾਹੀਦਾ ਤੇ ਕਰਨੀ ਵੀ ਚਾਹੀਦੀ ਹੈ। ਬਾਕੀ ਤੁਸੀਂ ਆਪ ਸੋਚ ਸੁਲਝੇ ਹੋਏ ਹੋ ਤੇ ਸਮਝਦਾਰ ਹੋ। ਤੇ ਇੰਨੀ ਸਾਂਝ ਨਾਲ ਮੈਂ ਤੁਹਾਡੇ ਕੋਲ ਇਜਾਜ਼ਤ ਲੈਂਦਾ ਹਾਂ ਤੇ ਤੁਹਾਡਾ ਦਲਜੀਤ ਸਿੰਘ।